ਅੱਜ ਆਪਾਂ ਬਣਾਵਾਂਗੇ ਚਿੱਟੇ ਚਨੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇਹ ਸਬਜ਼ੀ ਸਾਰਿਆਂ ਨੂੰ ਹੀ ਬਹੁਤ ਪਸੰਦ ਆਉਂਦੀ ਤੇ ਟੇਸਟੀ ਵੀ ਬਹੁਤ ਹੀ ਬਣ ਕੇ ਤਿਆਰ ਹੁੰਦੇ ਨੇ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਜੇ ਤੁਸੀਂ ਮੇਰੇ ਚੈਨਲ kk bassi ਨੂੰ ਹਜੇ ਤੱਕ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ ਤੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਅੱਜ ਆਪਾਂ ਬਣਾਵਾਂਗੇ ਚਿੱਟੇ ਚਨੇ, ਜੋ ਕਿ ਮੈਂ ਰਾਤ ਭਰ ਇਹਨਾਂ ਨੂੰ ਭੇਂ ਕੇ ਰੱਖਿਆ ਹੋਇਆ ਸੀ। ਛੋਲੇ ਆਪਣੇ ਬਿਲਕੁਲ ਫੁੱਲ ਚੁੱਕੇ ਨੇ। ਮੈਂ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਲਿਆ ਏ। ਹੁਣ ਆਪਾਂ ਇੱਕ ਕੁੱਕਰ ਲਵਾਂਗੇ। ਕੁੱਕਰ ਦੇ ਵਿੱਚ ਇਹਨਾਂ ਚਨਿਆਂ ਨੂੰ ਪਾ ਦਾਂਗੇ। ਮੈਂ ਇਹਦੇ ਵਿੱਚ ਨਮਕ ਦਾ ਪਾ ਦਾਂਗੀ। ਇਸ ਦੇ ਨਾਲ ਜਲਦੀ ਛੋਲੇ ਗਲ ਜਾਂਦੇ ਨੇ। ਤੇ ਦੋ ਆਪਾਂ ਵਿੱਚ ਆਲੂ ਪਾ ਦਾਂਗੇ, ਇਹ ਵੀ ਆਪਾਂ ਨਾਲ ਹੀ ਉਬਾਲ ਲਾਂਗੇ। ਤੇ ਚਾਰ ਵਿਸਲ ਆਉਣ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਜਦ ਤੱਕ ਆਪਣੇ ਛੋਲੇ ਉਬਲਦੇ ਨੇ, ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਤਿੰਨ ਚਮਚ ਮੈਂ ਇਹਦੇ ਵਿੱਚ ਤੇਲ ਦੇ ਪਾਵਾਂਗੀ। ਤਿੰਨ ਚਮਚ ਲਏ ਨੇ ਆਪਾਂ ਤੇਲ ਦੇ। ਤੇਲ ਨੂੰ ਆਪਾਂ ਗਰਮ ਹੋਣ ਦਿਆਂਗੇ। ਤੇਲ ਆਪਣਾ ਗਰਮ ਹੋ ਗਿਆ ਏ। ਦੋ ਆਪਾਂ ਛੋਟੀਆਂ ਇਲਾਇਚੀਆਂ ਲਵਾਂਗੇ, ਚਾਰ ਪੰਜ ਕਾਲੀਆਂ ਮਿਰਚਾਂ ਲਈਆਂ ਨੇ, ਦੋ ਆਪਾਂ ਲੌਂਗ ਪਾਵਾਂਗੇ ਤੇ ਦੋ ਤੇਜ ਪੱਤਾ ਲਏ ਨੇ, ਪੱਤੇ ਨੂੰ ਮੈਂ ਤੋੜ ਕੇ ਲਿਆ ਏ। ਇੱਕ ਚਮਚ ਜੀਰੇ ਦਾ ਪਾ ਦਾਂਗੇ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਤੜਕਾ ਲੈਣਾ ਆ। ਜੀਰਾ ਆਪਣਾ ਤੜਕ ਗਿਆ ਹੈ, ਹੁਣ ਆਪਾਂ ਲਸਣ ਪਾ ਦਾਂਗੇ। ਲਸਣ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਭੁੰਨ ਲਾਂਗੇ। ਲਸਣ ਆਪਣਾ ਬਰਾਊਨ ਹੋ ਗਿਆ ਹੈ, ਹੁਣ ਆਪਾਂ ਕੱਟੇ ਹੋਏ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਆਪਾਂ ਹਿਲਾਉਂਦੇ ਹੋਏ ਭੁੰਨ ਲੈਣਾ ਹੈ। ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਨਾਲ। ਪਿਆਜ਼ ਆਪਣਾ ਭੁੱਜ ਗਿਆ ਏ, ਹੁਣ ਆਪਾਂ ਵਿੱਚ ਟਮਾਟਰ ਪਾ ਦਾਂਗੇ।
ਇੱਕ ਚਮਚ ਪਾਵਾਂਗੇ ਨਮਕ ਦਾ। ਇਸ ਦੇ ਨਾਲ ਟਮਾਟਰ ਜਲਦੀ ਗਲ ਜਾਏਗਾ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਇੱਕ ਚਮਚ ਲਿਆ ਹੈ ਧਨੀਆ ਪਾਊਡਰ ਦਾ, ਅੱਧਾ ਚਮਚ ਤਿੱਖੀ ਲਾਲ ਮਿਰਚ ਦਾ, ਅੱਧਾ ਚਮਚ ਹਲਦੀ ਦਾ ਲਿਆ ਹੈ, ਅੱਧਾ ਚਮਚ ਲਿਆ ਹੈ ਕਾਲੀ ਮਿਰਚ ਦਾ, ਅੱਧਾ ਚਮਚ ਲਿਆ ਹੈ ਪੀਸੇ ਹੋਏ ਜੀਰੇ ਦਾ। ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨ ਲੈਣਾ ਹੈ। ਜਿੰਨੇ ਮਸਾਲੇ ਆਪਣੇ ਜ਼ਿਆਦਾ ਭੁੱਜੇ ਹੋਣਗੇ, ਓਨਾ ਹੀ ਸਬਜ਼ੀ ਦਾ ਵੱਧ ਟੇਸਟ ਆਏਗਾ। ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਮਸਾਲੇ ਭੁੰਨ ਲੈਣੇ ਆ ਕਿ ਕੜਾਹੀ ਨਾਲ ਨਾ ਲੱਗ ਜਾਣ। ਪਾਣੀ ਪਾ ਦਾਂਗੇ। ਢੱਕ ਕੇ ਪਕਾ ਲਾਂਗੇ। ਹੁਣ ਆਪਾਂ ਮਸਾਲਿਆਂ ਨੂੰ ਦੇਖ ਲੈਂਦੇ ਆ। ਥੋੜ੍ਹੇ ਜਿਹੇ ਹਜੇ ਆਪਾਂ ਇਹਨਾਂ ਨੂੰ ਹੋਰ ਭੁੰਨ ਲਾਂਗੇ। ਜਦ ਤੱਕ ਮਸਾਲੇ ਭੁੱਜਦੇ ਨੇ, ਆਪਾਂ ਚਨੇ ਦੇਖ ਲੈਂਦੇ ਆ। ਚਨੇ ਵੀ ਆਪਣੇ ਪੱਕ ਗਏ ਨੇ, ਬਹੁਤ ਸੌਫਟ ਹੋ ਗਏ ਨੇ। ਮਸਾਲੇ ਵੀ ਆਪਣੇ ਬਿਲਕੁਲ ਭੁੱਜ ਗਏ ਨੇ। ਬਹੁਤ ਵਧੀਆ ਕਲਰ ਆਇਆ ਇਹ ਮਸਾਲਿਆਂ ਦਾ। ਮਸਾਲੇ ਆਪਣੇ ਭੁੱਜ ਗਏ ਨੇ, ਤੇਲ ਸਾਰਾ ਰਿਲੀਜ਼ ਹੋ ਗਿਆ ਹੈ ਵਿੱਚੋਂ। ਹੁਣ ਆਪਾਂ ਇਹਨਾਂ ਵਿੱਚ ਚਨੇ ਪਾ ਦਾਂਗੇ ਤਾਂ ਕਿ ਮਸਾਲਾ ਚਨਿਆਂ ਨੂੰ ਲੱਗ ਜਾਏ ਸਾਰਾ ਚੰਗੀ ਤਰ੍ਹਾਂ ਨਾਲ। ਹਲਕੇ ਹਲਕੇ ਹੱਥਾਂ ਨਾਲ ਰਲਾਵਾਂਗੇ ਆਪਾਂ। ਵਿੱਚ ਹੀ ਆਪਾਂ ਆਲੂ ਪਾ ਦਾਂਗੇ। ਆਲੂਆਂ ਨੂੰ ਵੀ ਆਪਾਂ ਨਾਲ ਹੀ ਉਬਾਲ ਲਿਆ ਸੀਗਾ ਤੇ ਇਹਨਾਂ ਨੂੰ ਥੋੜ੍ਹਾ ਕਰਸ਼ ਕਰਕੇ ਆਪਾਂ ਇਸ ਤਰ੍ਹਾਂ ਪਾ ਦੇਣਾ ਹੈ। ਥੋੜ੍ਹਾ ਜਿਹਾ ਗਰਮ ਪਾਣੀ ਪਾ ਦਾਂਗੇ, ਮਿਕਸ ਕਰ ਲਾਂਗੇ। ਠੰਡਾ ਪਾਣੀ ਨਹੀਂ ਪਾਉਣਾ। ਜਦੋਂ ਸਬਜ਼ੀ ਬਣ ਜਾਏ, ਮਸਾਲੇ ਆਪਣੇ ਭੁੱਜ ਜਾਣ, ਸਬਜ਼ੀ ਵਿੱਚ ਗਰਮ ਪਾਣੀ ਹੀ ਪਾਉਣਾ ਹੈ।
ਹੁਣ ਆਪਾਂ ਚਨੇ ਦਸ ਮਿੰਟ ਲਈ ਢੱਕ ਕੇ ਪਕਾਵਾਂਗੇ। ਕੋ ਚਨੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਕਿਚਨ ਕਿੰਗ ਮਸਾਲੇ ਦਾ, ਜਿਸ ਦੇ ਨਾਲ ਟੇਸਟ ਹੋਰ ਵੀ ਬਹੁਤ ਹੀ ਵਧੀਆ ਆਏਗਾ। ਚਨਿਆਂ ਦੀ ਸਬਜ਼ੀ ਤੁਸੀਂ ਗਾੜੀ ਪਤਲੀ ਜਿਸ ਤਰ੍ਹਾਂ ਦੀ ਵੀ ਰੱਖਣੀ ਹੈ, ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਪਰ ਇਹ ਜ਼ਿਆਦਾਤਰ ਗਾੜੀ ਹੀ ਸੋਹਣੀ ਲੱਗਦੀ ਹੈ, ਸਵਾਦ ਲੱਗਦੀ ਹੈ। ਮੈਂ ਇਸ ਨੂੰ ਇਸ ਤਰ੍ਹਾਂ ਦਾ ਹੀ ਰੱਖਾਂਗੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਕਿੰਨਾ ਵਧੀਆ ਇਹਦਾ ਕਲਰ ਆਇਆ ਹੈ। ਚਨੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ ਸਰਵ ਕਰਨ ਲਈ।
ਤੁਹਾਨੂੰ ਇਹ ਮੇਰੀ ਚਨਿਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਮੇਰੇ ਚੈਨਲ kk bassi ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ ਵੀਡੀਓ ਦੇਖਣ ਲਈ।